ਨਵੇਂ ਕਾਨੂੰਨਾਂ ਦੇ ਤਹਿਤ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜੋ ਕਿ ਦੋ ਪਹੀਆ ਵਾਹਨ ਤੇ ਚਾਰ ਪਹੀਆ ਵਾਹਨ ਚਲਾਉਂਦੇ ਹਨ, ਉਹਨਾਂ ਦੇ ਲਈ ਨਵੇਂ ਕਾਨੂੰਨ ਆ ਚੁੱਕੇ ਹਨ, ਜੋ ਕਿ 1 ਅਗਸਤ ਤੋਂ ਪੰਜਾਬ ਦੇ ਵਿੱਚ ਲਾਗੂ ਹੋ ਰਹੇ, ਜਿਸ ਦੇ ਵਿੱਚ ਬੱਚਿਆਂ ਨੂੰ ਅਤੇ ਮਾਂ-ਬਾਪ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ, ਜਿਸ ਦੇ ਤਹਿਤ ਟਰੈਫਿਕ ਪੁਲਿਸ ਰਾਜਪੁਰਾ ਵੱਲੋਂ ਵੱਖ-ਵੱਖ ਉਪਰਾਲੇ ਕਰਕੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਂ-ਬਾਪ ਨੂੰ ਜਾਗਰੂਕ ਕੀਤਾ ਜਾ ਰਿਹਾ। ਸਕਾਲਰ ਪਬਲਿਕ ਸਕੂਲ ਰਾਜਪੁਰਾ ਵਿੱਚ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਨੇ ਟਰੈਫਿਕ ਮਾਰਸ਼ਲ ਦੀਪਕ ਚਾਵਲਾ ਦੀ ਅਗਵਾਈ ਵਿੱਚ ਇੱਕ ਸੈਮੀਨਾਰ ਕੀਤਾ, ਜਿਸ ਦੇ ਵਿੱਚ ਨਵੇਂ ਕਾਨੂੰਨ 199 ਏ ਅਤੇ 199 ਬੀ ਦੇ ਤਹਿਤ ਜਾਣਕਾਰੀ ਦਿੰਦੇ ਦੱਸਿਆ ਕਿ ਅਗਰ ਕੋਈ ਨਾਬਾਲਿਗ ਬੱਚਾ ਟੂ ਵੀਲਰ ਜਾਂ ਚਾਰ ਵੀਲਰ ਵਾਹਨ ਚਲਾਉਂਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਸਿੱਧਾ 25,000 ਦਾ ਜੁਰਮਾਨਾ ਅਤੇ ਉਹਨਾਂ ਦੇ ਮਾਂ-ਬਾਪ ਨੂੰ 3 ਸਾਲ ਦੀ ਕੈਦ ਹੋ ਸਕਦੀ।
ਜੋ ਕੀ ਨਾਂ ਹੈ ਤੁਹਾਡਾ?
अभिनव चावला।
ਕਿਹੜੀ ਕਲਾਸ ਹੈ ਤੁਹਾਡੀ?
+1 non medical.
ਬੱਚੇ, ਅੱਜ ਜੋ ਟ੍ਰੈਫਿਕ ਇੰਚਾਰਜ ਸਾਹਿਬ ਨੇ ਤੁਹਾਨੂੰ ਸਮਝਾਇਆ, ਸੈਮੀਨਾਰ ਲਾਇਆ, ਕੀ ਚੀਜ਼ ਤੁਹਾਨੂੰ ਸਮਝ ਆਈ ਹੈ?
उन्होंने बेसिकली एक नया जो हम कानून इम्प्लीमेंट होगा 1 अगस्त से, वो उन्होंने पूरा अच्छे से समझाया। उन्होंने ये बेसिकली समझाया कि जो जितने भी अंडर एज हैं, 18 से नीचे हैं, वो 110 सीसी से ऊपर के व्हीकल्स चलाते हैं, जो कि इंडियन कॉन्स्टिट्यूशन के हिसाब से सही नहीं है। तो इसको और अच्छे से इम्प्लीमेंट किया जाएगा और अच्छे इसके ऊपर एक्शंस लिए जाएंगे। जैसे कि उन्होंने बताया कि 25K का फ़ाइन लगेगा और पेरेंट्स को 3 साल की सज़ा होगी, जो कि बहुत ख़राब चीज़ है। तो ये बेसिकली उन्होंने एक्सीडेंट्स को रोकने के लिए कहा है। इतने रोड एक्सीडेंट्स बढ़ते जा रहे हैं, एक रिपोर्ट के अकॉर्डिंग जैसे कि एक महीने में 15,000 एक्सीडेंट्स हो जाते हैं। तो इन चीज़ों को रोकने के लिए हमारी जो गवर्नमेंट है, उन्होंने ये स्टेप लिया है। तो हाँ।
आप हेड बॉय हो, मैं देख रहा हूँ।
हाँ जी, डेप्यूटी हेड बॉय।
तो वो ऐसा ना करें।
बिल्कुल। मैं इस बारे में ज़रूर मोटिवेट करूँगा कि वो बाईसाइकिल से आएँ, साइकिल, क्योंकि उससे हमारी एक्सरसाइज भी होगी और सबसे बड़ी बात, पोल्यूशन नहीं होगा। पोल्यूशन एक बहुत बड़ा मुद्दा है जो।
आपकी एज कितनी है?
16।
आप लेकर आते हो बाइक?
मैं साइकिल पे आता हूँ।
ठीक।
मैं खुद साइकिल पे।
नाम है आपका?
ਸਰ, ਮੇਰਾ ਨਾਮ ਜਸਨੀਤ ਕੌਰ ਹੈ।
क्या समझ में आया आपको जो सेमिनार हुआ?
ਸਰ, ਮੈਨੂੰ ਇਹ ਸਮਝ ਆਇਆ ਕਿ ਜੋ ਇਹ ਸੈਮੀਨਾਰ ਰੱਖਿਆ ਗਿਆ ਸੀਗਾ, ਉਹ ਟਰੈਫਿਕ ਨੂੰ ਕੰਟਰੋਲ ਕਰਨ ਲਈ ਅਤੇ ਜੋ ਬੱਚੇ ਅੰਡਰ ਏਜ ਉਹ ਚਲਾਉਂਦੇ ਆ ਵਹੀਕਲਸ, ਉਸ ਨੂੰ ਕੰਟਰੋਲ ਕਰਨ ਲਈ ਰੱਖਿਆ ਗਿਆ ਸੀ। ਇਹ ਇਸ ਲਈ ਰੱਖਿਆ ਗਿਆ ਸੀ ਕਿਉਂਕਿ ਆਪਾਂ ਦੇਖਦੇ ਹਾਂ ਕਿ ਦਿਨ ਬ ਦਿਨ ਐਕਸੀਡੈਂਟਸ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਹੈ। ਜੋ ਬੱਚੇ ਹੈ, ਉਹ ਸਪੀਡ ਨਾਲ ਵਹੀਕਲਸ ਚਲਾਉਂਦੇ ਤਾਂ ਹੈਗੇ ਆ, ਬਲਕਿ ਜਿਸ ਸਾਈਡ ਉਹਨਾਂ ਨੂੰ ਜਾਣਾ ਚਾਹੀਦਾ, ਉਸ ਤੋਂ ਇਲਾਵਾ ਉਹ ਰੋਂਗ ਸਾਈਡ ਵੀ ਵਹੀਕਲਸ ਨੂੰ ਚਲਾਉਂਦੇ ਆ, ਜੋ ਕਿ ਬਹੁਤ ਗਲਤ ਹੈ, ਜਿਸ ਦੇ ਨਾਲ ਹੀ ਐਕਸੀਡੈਂਟਸ ਜਿਹੜੇ ਹੈ ਬਹੁਤ ਤੇਜ਼ੀ ਨਾਲ ਵੱਧ ਰਹੇ ਹੈ। ਅਤੇ ਜਿੱਥੇ ਜਿਹੜੇ ਕੱਟਸ ਹੈ ਆਪਣੇ, ਜਿੱਥੇ ਉਹਨਾਂ ਦੀ ਸਪੀਡ ਸਲੋਅ ਹੋਣੀ ਚਾਹੀਦੀ ਹੈ, ਜਿੱਥੇ ਉਹਨਾਂ ਨੂੰ ਆਲੇ ਦੁਆਲੇ ਦੇਖ ਕੇ ਔਰ ਆਪਣੀ ਸਪੀਡ ਮੇਨਟੇਨ ਕਰਕੇ ਜਾਣਾ ਚਾਹੀਦਾ, ਉੱਥੇ ਉਹ ਆਪਣੀ ਸਪੀਡ ਬਹੁਤ ਤੇਜ਼ ਕਰਦੇ ਆ। ਕਈ ਮੀਨਸ ਬੋਇਜ਼ ਹੈ, ਜਿਹੜੇ ਮੁੰਡੇ ਹੈ, ਉਹ ਇੰਨੇ ਝੁੰਡ ਬਣਾ ਕੇ ਇੱਕ ਦੂਜੇ ਨਾਲ ਰੇਸ ਲਾਉਂਦੇ ਆ, ਜੋ ਕਿ ਇੱਕ ਮੇਨ ਰੋਡ 'ਤੇ ਕਰਨਾ ਬਹੁਤ ਗਲਤ ਗੱਲ ਹੈ। ਅਤੇ ਮੈਨੂੰ ਇਹ ਸਮਝ ਆਇਆ ਕਿ ਜਿਹੜਾ ਹੈਗਾ ਅੰਡਰ ਏਜ ਆਪਾਂ ਨੂੰ ਚਲਾਉਣਾ ਨਹੀਂ ਚਾਹੀਦਾ। ਆਪਾਂ ਨੂੰ ਕੰਟਰੋਲ ਕਰਨ ਵਾਸਤੇ ਆਪਣੀ ਹੀ ਸੇਫਟੀ ਅਤੇ ਐਕਸੀਡੈਂਟਸ ਨੂੰ ਕੰਟਰੋਲ ਕਰਨ ਲਈ ਹੀ ਪੁਲਿਸ ਨੇ ਅਤੇ ਆਪਣੇ DC ਸਾਹਿਬ ਔਰ DSP ਸਾਹਿਬ ਨੇ ਇਹ ਰੂਲ ਕੱਢਿਆ ਅਤੇ ਇਹ ਰੂਲ ਬਹੁਤ ਹੀ ਜ਼ਿਆਦਾ ਵਧੀਆ ਹਨ।
ਠੀਕ, thank you.
Thank you.
ਸਭ ਤੋਂ ਪਹਿਲੇ ਤਾਂ ਅਸੀਂ ਸਾਡੇ ਮਾਨਯੋਗ TL ਜੀ ਜੋਸ਼ੀ ਜੀ, ਜੋ ਡਾਇਰੈਕਟਰ ਸਾਹਿਬ ਹੈ, ਇਹਨਾਂ ਦਾ ਅਸੀਂ ਬਹੁਤ thank you ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇੱਕ ਬਹੁਤ ਹੀ ਅੱਛਾ ਟਾਈਮ ਦਿੱਤਾ ਸਕੂਲ ਵਿੱਚ। ਅਤੇ ਨਾਲ ਹੀ ਅੱਜ ਸਾਡਾ ਜਿਹੜਾ ਇਹ ਸੈਮੀਨਾਰ ਹੈ, ਜੋ ਸਾਡੇ ਮਾਨਯੋਗ ADGP ਸਾਹਿਬ ਟਰੈਫਿਕ, DSP ਸਾਹਿਬ ਪਟਿਆਲਾ ਟਰੈਫਿਕ ਅਤੇ ਨਾਲ ਹੀ DSP ਸਾਹਿਬ ਰਾਜਪੁਰਾ ਬਰਾੜ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਜੋ ਵੀ ਸਾਨੂੰ ਹਦਾਇਤਾਂ ਮਿਲੀ ਸੀ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ, ਅੱਜ ਅਸੀਂ ਬੱਚਿਆਂ ਨੂੰ ਜਾਗਰੂਕ ਕਰਨ ਲਈ ਇੱਥੇ ਆਏ ਸੀ। ਅਤੇ ਸਾਡੇ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ ਨੇ ਵੀ ਸਾਰਾ ਉਹਨਾਂ ਨੂੰ ਦੱਸਿਆ ਕਿ ਜੋ ਨਵਾਂ ਕਾਨੂੰਨ ਲਾਗੂ ਹੋਇਆ ਹੈ, 18 ਸਾਲ ਦੇ ਬੱਚੇ ਜੋ 18 ਸਾਲ ਤੋਂ ਥੱਲੇ ਨੇ, ਕੋਈ ਵੀ ਵਾਹੀਕਲ, ਐਕਟਿਵਾ, ਮੋਟਰਸਾਈਕਲ ਜਾਂ ਕਾਰ ਚਲਾਉਂਦੇ, ਜਿਹੜਾ ਵੀ ਕੋਈ ਰੋਡ 'ਤੇ ਫੜਿਆ ਜਾਂਦਾ ਹੈ ਜਾਂ ਮੁਹੱਲੇ ਵਿੱਚ ਫੜਿਆ ਜਾਂਦਾ ਹੈ, 25,000 ਰੁਪਏ ਜੁਰਮਾਨਾ ਅਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਵੀ ਕੋਰਟ ਦੀ ਤਰਫ ਤੋਂ ਇੱਕ ਨੋਟਿਸ ਦਿੱਤਾ ਜਾਏਗਾ, ਜਿਹਦੇ ਵਿੱਚ ਘੱਟੋ ਘੱਟ 3 ਸਾਲ ਦੀ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਗਿਆ ਹੈ। ਅਸੀਂ ਇਸ ਕਰਕੇ ਇੱਥੇ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਅਤੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਸਾਰੇ ਪੇਰੈਂਟਸ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਸਮਝਦੇ ਹੋਏ ਪੂਰਾ ਪੁਲਿਸ ਪ੍ਰਸ਼ਾਸਨ ਨੂੰ ਕੋਆਪਰੇਟ ਕਰੋ।
ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, DSP traffic ਸਰਦਾਰ ਕਰਨੈਲ ਸਿੰਘ ਜੀ ਦੇ ਰਹਿਨੁਮਾਈ ਹੇਠ ਅਸੀਂ ਅੱਜ ਟ੍ਰੈਫਿਕ ਪੁਲਿਸ ਰਾਜਪੁਰਾ ਵੱਲੋਂ ਇੱਕ ਮੈਸੇਜ ਲੈ ਕੇ ਆਏ ਸੀ ਸਕਾਲਰਸ ਪਬਲਿਕ ਸਕੂਲ ਰਾਜਪੁਰਾ ਵਿਖੇ ਜੀ, ਜਿਸ ਤੇ ਕੀ ਹੈ ਜੀ, ਇੱਕ ਨਵਾਂ ਕਾਨੂੰਨ ਆਇਆ ਹੈ, ਜਿਹੜਾ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਜੋ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਹੀਂ ਚਲਾ ਸਕਦੇ। ਉਹਦੇ ਵਿੱਚ ਇਹ ਹੈ ਜੀ, ਜਿੱਦਾਂ ਕਿ ਇਹ ਚਲਾਉਣਗੇ ਤਾਂ ਇਲੈਕਟ੍ਰੀਕਲ ਵਹੀਕਲ, ਉਹਦੀ ਵੀ ਸਰ ਦੋ ਕਿਸਮਾਂ ਨੇ, ਇੱਕ ਹਾਈ ਸਪੀਡ ਤੇ ਇੱਕ ਸਲੋ ਸਪੀਡ। ਸਲੋ ਸਪੀਡ ਵਾਲਾ ਇਹ ਚਲਾ ਸਕਦੇ ਨੇ, ਹਾਈ ਸਪੀਡ ਨਹੀਂ ਚਲਾ ਸਕਦੇ। ਉਸ ਤੋਂ ਬਾਅਦ ਹੀ ਜੇਕਰ ਇਹ ਕੋਈ ਵੀ ਵਹੀਕਲ ਸਾਨੂੰ ਅੰਡਰਏਜ 18 ਸਾਲ ਤੋਂ ਘੱਟ ਵਾਲਾ ਵਿਅਕਤੀ 1/8/2024 ਤੋਂ ਚਲਾਉਂਦਾ ਮਿਲਿਆ ਤਾਂ ਉਹਦਾ ਸਾਡਾ ਚਲਾਨ ਕੀਤਾ ਜਾਏਗਾ। ਉਹ ਚਲਾਨ ਦੇ ਵਿੱਚ ਸਰ ਇਹਨਾਂ ਦੇ ਮਾਤਾ ਪਿਤਾ ਨੂੰ 3 ਸਾਲ ਦੀ ਕੈਦ ਹੈ ਤੇ 25,000 ਰੁਪਏ ਜੁਰਮਾਨਾ ਹੈ। ਤੇ ਇਹ ਜਿਸ ਤੋਂ ਅਸੀਂ ਜੇ ਸ਼ਹਿਰ ਵਿੱਚ ਇਸ ਵੱਖ ਵੱਖ ਜਗ੍ਹਾ ਤੇ ਜਾ ਕੇ ਜਾਗਰੂਕ ਕੈਂਪ ਲਗਾ ਰਹੇ ਹਾਂ ਤੇ ਉਹਦੇ 'ਚ ਕੀ ਹੈ ਕਿ ਬੱਚਿਆਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਕਿ ਵੀ ਤੁਸੀਂ 1/8 ਤੋਂ ਕੋਈ ਵੀ ਇਹੋ ਜਿਹਾ ਵਹੀਕਲ ਨਹੀਂ ਚਲਾਉਣਾ ਜਿਸ ਨਾਲ ਤੁਹਾਨੂੰ ਕੋਈ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪਵੇ। ਤਾਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਲਈ ਵੀ ਅਸੀਂ ਇਹੀ ਅਪੀਲ ਕਰਾਂਗੇ ਔਰ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਾਂਗੇ, ਆਪਣੇ ਬੱਚਿਆਂ ਨੂੰ ਇਹ ਵਹੀਕਲ ਇਹੋ ਜਿਹਾ ਅਨਅਧਿਕਾਰੀ ਵਹੀਕਲ ਨਾ ਦਿੱਤਾ ਜਾਵੇ ਜਿਸ ਨਾਲ ਕਿ ਕੋਈ ਚਲਾਨ ਹੋਵੇ।
ਜਿਵੇਂ ਕਿ ਹੁਣ ਇੱਕ ਦਿਨ
1/8 ਤੋਂ ਸਰ ਸਾਨੂੰ ਇਹ ਲੈਟਰ ਆਏ ਹੋਏ ਨੇ ਜੀ, ਮਾਨਯੋਗ ADGP traffic Punjab Chandigarh ਵੱਲੋਂ ਲੈਟਰ ਆਇਆ ਹੋਇਆ ਜੀ, 1 ਤਰੀਕ ਨੂੰ ਜੀ ਐਕਸ਼ਨ ਸ਼ੁਰੂ ਹੈ। ਤਾਂ ਇਸੇ ਕਰਕੇ ਜੀ ਆਪਾਂ ਹੁਣ ਬਾਰ ਪਹਿਲਾਂ ਤੋਂ ਅੱਜ ਤੋਂ ਅਸੀਂ 15 ਦਿਨ ਹੋ ਗਏ ਸਰ ਸਾਡੇ ਸੈਮੀਨਾਰ ਚੱਲਦੇ ਹੋਏ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਸੀਂ ਬਾਰ-ਬਾਰ ਲੋਕਾਂ ਨੂੰ ਅਪੀਲ ਕਰ ਚੁੱਕੇ ਹਾਂ। ਤਾਂ ਹੁਣ ਤਾਂ ਜੀ ਇਹ ਚਲਾਨ ਵੀ ਹੋਣਗੇ, ਕਾਰਵਾਈ ਹੋਏਗੀ। ਜਦੋਂ ਕਾਰਵਾਈ ਹੋਏਗੀ ਤਾਂ ਇਹਨਾਂ ਨੂੰ ਬਹੁਤ ਮੁਸ਼ਕਲ ਹੋਏਗੀ। ਇਸ ਕਰਕੇ ਆਪਾਂ ਇਹਨਾਂ ਨੂੰ ਬੱਚੇ ਬਚਣ, ਮੈਂ ਤਾਂ ਇਹਨਾਂ ਨੂੰ ਇਹੀ ਕਹੂੰਗਾ ਆਪਣੇ ਬੱਚਿਆਂ ਨੂੰ ਵੀ, ਸਾਰੇ ਪਿਆਰੇ ਬੱਚਿਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ, ਭਾਈ ਤੁਸੀਂ ਇਹੋ ਜਿਹਾ ਵਹੀਕਲ ਆਪਣੇ ਬੱਚਿਆਂ ਨੂੰ ਨਹੀਂ ਦੇਣਾ ਜਿਸ ਨਾਲ ਤੁਹਾਨੂੰ ਕੋਈ ਭਾਰੀ ਜੁਰਮਾਨਾ ਦਾ ਉਹਦੇ ਕੈਦ ਦਾ ਸਾਹਮਣਾ ਕਰਨਾ ਪਵੇ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।